ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ।
ਐ ਤੋਂ ਬਾਅਦ ਲਾ ਦੀ ਵੀਰੇ ਕੁੜੀਆਂ ਦਾ, ਠੀਕ ਹੈ।
ਜਵਾਬ ਦੇ ਗਏ ਤਾਂ।
ਹੋਰ ਮੇਰਾ ਮੇਰਾ ਦੰਦ ਪਾੜਿਆ ਟੁੱਟ ਗਿਆ।
ਐਸ਼ ਕਰਾਉਂਦੇ ਆ।
ਪਰਸਾ ਸੌਂਗਾ ਸੱਚੀ।
ਚਾਰ ਲਿਆ,
ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਚਾਰ ਲਿਆ
ਗੁਲਜ਼ਾਰ ਭੇਡਾਂ ਚਾਰ ਲਿਆ,
ਚਾਰ ਲਿਆ ਗੁਲਜ਼ਾਰ।
ਹਾਂ, ਕਿੱਦਾਂ ਆਉਣਗੇ ਹੁਣ?
ਉਹ ਤਾਂ ਜਵਾਬ ਦੇ ਗਏ।
ਓਹੋ, ਰੋਜ਼ ਹੀ ਕਰਨਾ, ਮੈਂ ਤਾਂ ਬਾਰੀ ਮੈਂ ਲਾ ਲਈ।
ਕਹਿੰਦਾ ਦੰਦ ਹੈ
ਮਾਰ ਲਿਆਂਦਾ।
ਹਾਂ,
ਦੰਦ ਹੈ।
ਉਹ ਆਪੇ ਆ ਜਾਣਗੇ ਜ਼ਰਾ।
ਸ਼ਿੰਦਾ।
ਅੱਜ ਤਾਂ ਆਈ
ਦੰਦ ਨਵੇਂ ਦਵਾ ਲੈ, ਨਵੇਂ ਦਵਾ ਲੈ।
ਸੌਂਗਾ ਸੱਚੀ? ਤੇਰੀ ਸੌਂ ਤੇਰੀ ਸੌਂ ਦਵਾ ਜਾਊਂਗਾ।
ਵੀਰੇ।
ਭੇਡਾਂ ਚਾਰ ਲਿਆ,
ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਚਾਰ ਲਿਆ ਗੁਰਨਾਥ ਭੇਡਾਂ ਚਾਰ ਲਿਆ।
ਇਹ ਤਾਂ ਬੋਲਦਾ ਨਹੀਂ।
ਵਿਚੋਲਣ ਕਿਹੜੀ ਮੈਂ? ਅੱਛਾ।
ਤੂੰ ਜਵਾਬ ਨਾ ਦਵਾ ਦੇ ਹੁਣ, ਮੈਂ ਤਾਂ ਮਰ ਜਾਊਂਗਾ, ਜਾਵੇਂ ਜਾਵੇਂ ਮਰ ਜਾਊਂਗਾ, ਹੋਰ ਕੀ ਆ। ਹੈਂ? ਚੰਗਾ।
ਤਿੰਨ।
ਭੇਡਾਂ ਚਾਰ ਲਿਆ,
ਚਾਰ ਲਿਆ ਗੁਰਨਾਥ ਭੇਡਾਂ ਚਾਰ ਲਿਆ, ਚਾਰ ਲਿਆ ਗੁਰਨਾਥ ਭੇਡਾਂ ਚਾਰ ਲਿਆ, ਚਾਰ ਲਿਆ ਗੁਰਨਾਥ।
ਮੈਂ ਤਾਂ ਸੁਣਿਆ ਸੀਗਾ ਕਿ ਅੱਜ ਹੀ ਆਂਦੇ ਸੀਗੇ।
ਕੁੜੀ ਕਾਣੀ ਹੈ ਥੋੜੀ ਜਿਹੀ।
ਮੈਂ ਤਾਂ ਨਹੀਂ ਲੈਂਦਾ, ਮੈਂ ਤਾਂ ਇੱਦਾਂ ਸੋਹਣਾ ਸੀਗਾ, ਮੈਂ ਤਾਂ ਨਹੀਂ ਲੈਂਦਾ, ਮੈਂ ਤਾਂ ਜਮੀ ਨਹੀਂ ਲੈਂਦਾ।
ਰੋਟੀਆਂ ਪਕਾਉਣ ਦਾ ਪਤਾ।
ਮੈਂ ਲੈਂਦਾ ਹੀ ਨਹੀਂ ਸੀ। ਹੈਂ?
ਚੰਗਾ ਫਿਰ, ਬਾਹਲੀ ਸੋਹਣੀ ਕੁੜੀ ਉਹ।
ਹੈਂ, ਬੂਆ ਵੜ ਜਾ ਇਹਦੇ ਬੂਆ ਤਾਂ ਕੀ ਹੈਗਾ?
ਉਹ ਕਰਕੇ ਜਾਣਗੇ, ਬਾਹਲੀ ਸੋਹਣੀ ਕੁੜੀ ਹੈ।
ਸੌਂਗਾ ਸੱਚੀ? ਹੱਥ ਲਾ ਦੇ ਕਿਹੜੀ ਦੇ।
ਬਾਹਲੀ ਸੋਹਣੀ ਆਵੇ ਖੜੀ।
ਇਹ ਤਾਂ ਇਹ ਤਾਂ ਕਿਵੇਂ ਜਿਹੇ ਢਿੱਡ ਜੀ।
ਚਾਰ ਲਿਆ ਗੁਰਨਾਥ ਭੇਡਾਂ ਚਾਰ ਲਿਆ, ਚਾਰ ਲਿਆ ਗੁਰਨਾਥ
ਭੇਡਾਂ ਚਾਰ ਲਿਆ, ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ,
ਚਾਰ ਲਿਆ ਗੁਰਨਾਥ ਭੇਡਾਂ ਚਾਰ ਲਿਆ।
ਚੱਲਦਾ ਚੱਲਦਾ, ਬੋਲਦੀਆਂ ਘੱਟ ਆ।
ਆਹ ਇਹ ਤਾਂ ਮਾਂ ਕੋ ਤਾਂ ਤੂੰ ਆ ਗਈ। ਹੈਂ? ਦੇਖਾ ਕਹੀ ਸੀ ਹੈਂ, ਸੋਹਣੀ ਆ ਇਹ। ਇਹ ਤਾਂ ਕਿਵੇਂ ਜਾ ਗਈ, ਸੋਹਣੀ ਨਹੀਂ ਜ਼ਿਆਦਾ। ਹੈਂ, ਤੂੰ ਤਾਂ ਬਾਹਲੀ ਛੋਟੀ ਆ। ਸੌਂਗਾ ਆਹ।
ਭੇਡਾਂ ਚਾਰ ਲਿਆ, ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਚਾਰ ਲਿਆ।
ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਚਾਰ ਲਿਆ ਗੁਲ-
ਕਿੱਥੇ ਆ? ਹਾਂ, ਕਿੱਥੇ ਜਾਵਾਂ? ਹਾਂ, ਕਿੱਥੇ ਜਾਵਾਂ ਹੁਣ ਲੈਣ ਬਹੂ ਨੂੰ?
ਤੀਆਂ ਦਾ ਵਿਹਾਰ ਦੇਖ ਲੈਂਦੇ, ਬਹੂ ਨੂੰ ਫੇਰ ਲਿਆਵਾਂਗੇ।
ਉਹ ਤਾਂ ਰੋਜ਼ ਹੀ ਕਹਿ ਦਿੰਦੀ ਆ।
ਤੀਆਂ ਤਾਂ ਅੱਜ ਲੱਗੀਆਂ।
ਨਾ ਮੈਂ ਕਿਵੇਂ ਬਚਾਇਓ? ਹਾਂ ਦੱਸ, ਛੋਟੀ ਸਾਰੀ ਟੁੱਟ ਗਈ।
ਤੀਆਂ ਦੇਖਣ ਗਈ ਐ ਹੈ, ਬਿਸਕੁਟ ਲਿਆਊਗੀ, ਮੱਠੀਆਂ ਲਿਆਊ।
ਮੈਂ ਤਾਂ ਦੰਦ ਵੀ ਨਹੀਂ ਬਿਸਕੁਟ ਬੋਲੇ। ਆਏ ਹਾਏ।
ਲਿਆ ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਚਾਰ ਲਿਆ ਗੁਲਜ਼ਾਰ।
ਆ ਗਏ ਸਵੇਰੇ ਆਉਣਗੇ। ਹਾਂ, ਕਿਹਦੀ ਜਾਵਾਂ? ਗੱਡੀ ਗੱਡੀ ਲੈ ਜਾਏਗੀ? ਚੰਗਾ ਸ਼ੌਂਕ ਆ। ਕਿਹੜੀ ਬਹੂ ਕਿੱਥੇ ਗਈ? ਪੰਜੋ ਜੀ ਵਾਲੀ ਆ।
ਤੂੰ ਕਿਸੇ ਦੇ ਪਸੰਦ ਆਵੇਂ ਨਾ ਆਵੇਂ, ਤੇਰੇ ਪਸੰਦ ਕੋਈ ਆਉਂਦਾ ਹੀ ਨਹੀਂ।
ਬਾਏ।
ਭੇਡਾਂ ਚਾਰ ਲਿਆ, ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਚਾਰ ਲਿਆ ਗੁਲਜ਼ਾਰ ਭੇਡਾਂ ਚਾਰ ਲਿਆ, ਗੁਲਜ਼ਾਰ ਭੇਡਾਂ ਚਾਰ ਲਿਆ।
ਚਾਰ ਲਿਆ ਹੋਈ ਕੁੜੀ ਓ ਨੀ ਮੈਂ ਉਤਲੇ ਚੁਬਾਰੇ,
ਹੋਈ ਕੁੜੀ ਓ ਨੀ ਮੈਂ ਉਤਲੇ ਚੁਬਾਰੇ ਅੱਡ, ਹੋਈ ਕੁੜੀ ਓ ਨੀ ਮੈਂ ਉਤਲੇ ਚੁਬਾਰੇ ਅੱਡ।
ਬਾਤ।
ਲਾੜੀ ਕੀ ਆ ਸਰਪੰਚ?